ਪਿਛਲੇ ਇੱਕ ਸਾਲ ਤੋਂ ਪ੍ਰਧਾਨਗੀ ਦੇ ਬਿਨਾਂ ਚੱਲ ਰਹੀ ਜੈਤੋ ਨਗਰ ਕੌਂਸਲ ਨੂੰ ਆਖਿਰਕਾਰ ਆਪਣਾ ਨਵਾਂ ਪ੍ਰਧਾਨ ਮਿਲ ਗਿਆ ਹੈ। aam admi party ਦੇ ਐਸਸੀ ਡਾਕਟਰ ਹਰੀਸ਼ ਚੰਦਰ ਨੂੰ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ। ਜੈਤੋ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਕੁਰਸੀ ਪਿਛਲੇ ਇੱਕ ਸਾਲ ਤੋਂ ਖਾਲੀ ਸੀ। ਇਸੇ ਦੇ ਕਰਕੇ ਕੌਂਸਲ ਦੇ ਕੰਮਕਾਜ ਦੇ ਵਿੱਚ ਕਾਫੀ ਦਿੱਕਤਾਂ ਆ ਰਹੀਆਂ ਸਨ, ਪਰ ਡਾਕਟਰ ਹਰੀਸ਼ ਚੰਦਰ ਨੇ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਜਿਹੜਾ ਹੈ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਇਸ ਮੌਕੇ ਤੇ ਡਾਕਟਰ ਹਰੀਸ਼ ਚੰਦਰ ਨੇ ਆਪਣੀ ਜ਼ਿੰਮੇਵਾਰੀ ਸੰਭਾਲਦੇ ਹੋਏ ਕਿਹਾ ਕਿ ਸ਼ਹਿਰ ਦੇ ਅਧੂਰੇ ਕੰਮਾਂ ਨੂੰ ਤੇਜ਼ੀ ਦੇ ਨਾਲ ਪੂਰਾ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਹੈ ਕਿ ਜੈਤੋ ਦੇ ਵਿੱਚ ਹੁਣ ਹਰ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ indianews punjab. ਨਗਰ ਕੌਂਸਲ ਜੈਤੋ ਦੀ ਪਿਛਲੀ ਪ੍ਰਧਾਨਗੀ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਕੁਰਸੀ ਖਾਲੀ ਪਈ ਸੀ। ਅੱਜ ਡਾਕਟਰ ਹਰੀਸ਼ ਚੰਦਰ ਜੀ ਨੂੰ ਪ੍ਰਧਾਨ ਬਣਾਇਆ ਗਿਆ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਬਹੁਤ ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ, ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਕਿਸ ਤਰ੍ਹਾਂ ਲੱਗ ਰਿਹਾ?
ਮੈਨੂੰ ਸਾਰੇ ਐਮਸੀਆਂ ਨੇ ਸਰਬਸੰਮਤੀ ਦੇ ਨਾਲ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ। ਮੈਂ ਇਸ ਕਰਕੇ ਸਾਰੇ ਐਮਸੀਆਂ ਦਾ ਧੰਨਵਾਦ ਕਰਦਾ। ਐਮਐਲਏ ਸਾਹਿਬ ਨੇ ਵੀ ਮੇਰਾ ਨਾਮ ਨੋਮੀਨੇਟ ਕੀਤਾ, ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ।
ਜੀ।
ਅਤੇ ਇਹ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਉਹਦੇ ਵਾਸਤੇ ਮੈਂ ਸਾਰੇ ਐਮਸੀ ਦੇ ਸਹਿਯੋਗ ਦੇ ਨਾਲ ਹੀ ਅਸੀਂ ਨਗਰ ਦਾ ਕੰਮ ਕਰਾਂਗੇ ਅਤੇ ਮੈਂ ਇਸ ਵਿੱਚ ਉਹਨਾਂ ਦਾ ਧੰਨਵਾਦ ਵੀ ਕਰਦਾ, ਖੁਸ਼ੀ ਵੀ ਮਹਿਸੂਸ ਕਰਦਾ।
ਤੁਸੀਂ ਪਹਿਲਾਂ ਐਮਸੀ ਵੀ ਹੋ, ਲਗਾਤਾਰ ਸੇਵਾ ਨਿਭਾ ਰਹੇ ਹੋਗੇ, ਹੁਣ ਕਿਸ ਤਰ੍ਹਾਂ ਦੇਖ ਰਹੇ ਹੋਗੇ ਨਗਰ ਕੌਂਸਲ ਜੈਤੋ ਨੂੰ ਵੀ ਕਾਫੀ ਕੰਮ ਜਿਹੜੇ ਹੈਗੇ ਆ ਅਧੂਰੇ ਪਏ ਹੈਗੇ ਨਗਰ ਕੌਂਸਲ ਦੇ?
ਹਾਂਜੀ। ਪਹਿਲਾਂ ਅਸੀਂ ਨਗਰ ਪਾਲਿਕਾ ਦਾ ਆਮ ਪਬਲਿਕ ਦਾ ਕੰਮ ਕਰਦੇ ਸੀ ਐਜ ਏ ਬਤੌਰ ਐਮਸੀ।
ਜੀ।
ਹੁਣ ਜਦੋਂ ਬਤੌਰ ਪ੍ਰਧਾਨ ਕੰਮ ਕਰਾਂਗੇ ਤਾਂ ਅਸੀਂ ਕਈ ਨਿਰਣੇ ਜਾਂ ਫੈਸਲੇ ਲੈ ਸਕਾਂਗੇ, ਜਿਸ ਦੇ ਨਾਲ ਲੋਕਾਂ ਨੂੰ ਸਮੱਸਿਆਵਾਂ ਨੂੰ ਅਸੀਂ ਜਲਦੀ ਹੱਲ ਕਰਨ ਦੇ ਵਿੱਚ ਹੋਵਾਂਗੇ। ਪਹਿਲਾਂ ਸਾਨੂੰ ਕਿਸੇ ਨੂੰ ਝਾਕਣਾ ਪੈਂਦਾ ਸੀਗਾ, ਹੁਣ ਸਾਨੂੰ ਝਾਕਣ ਦੀ ਜ਼ਰੂਰਤ ਨਹੀਂ। ਐਮਸੀ ਦੇ ਸਹਿਯੋਗ ਦੇ ਨਾਲ, ਐਮਐਲਏ ਸਾਹਿਬ ਦੇ ਸਹਿਯੋਗ ਨਾਲ ਅਸੀਂ ਕੰਮ ਨੂੰ ਸਿਰੇ ਲਾ ਦਿਆਂਗੇ, ਕੰਮ ਕਰਾਂਗੇ ਅਤੇ ਲੋਕਾਂ ਦੇ ਹੱਲ ਕਰ ਦਾਂਗੇ।
ਡਾਕਟਰ ਸਾਹਿਬ, ਨਗਰ ਕੌਂਸਲ ਜੈਤੋ ਜਿਹੜੀ ਹੈਗੀ ਆ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ। ਭ੍ਰਿਸ਼ਟਾਚਾਰ ਮਾਮਲੇ 'ਚ ਕਈ ਜਿਹੜੇ ਹੈਗੇ ਆ, ਕਰਮਚਾਰੀ ਵੀ ਜੇਲ੍ਹ ਜਾ ਚੁੱਕੇ ਹੈਗੇ, ਤੁਸੀਂ ਉਸ ਤੇ ਕਿਸ ਤਰ੍ਹਾਂ ਠੱਲ ਪਾਓਗੇ?
ਇਸ ਤਰ੍ਹਾਂ ਹੈ, ਉਹ ਨਗਰ ਪਾਲਿਕਾ ਦੇ ਕਰਮਚਾਰੀ ਭ੍ਰਸ਼ਟਾਚਾਰ ਦੇ ਕੇਸ 'ਚ ਨਹੀਂ ਸੀਗੇ ਉਲਝੇ ਵੇ, ਉਹ ਭ੍ਰਸ਼ਟਾਚਾਰ ਦਾ ਇੱਕ ਫੈਬਰੀਕੇਟ ਮਾਮਲਾ ਸੀਗਾ, ਜਿਸ ਦੇ ਵਿੱਚ ਉਹ ਬੰਦੇ ਬਰੀ ਹੋ ਗਏ, ਕੇਸ ਹੀ ਡਿਸਚਾਰਜ ਹੋ ਗਿਆ। ਠੀਕ ਹੈ। ਅਤੇ ਕਿਉਂਕਿ ਕਰਮਚਾਰੀਆਂ ਨੂੰ ਗਾਈਡ ਕਰਨਾ ਪੈਂਦਾ ਅਤੇ ਗਾਈਡ ਪਹਿਲਾਂ ਕਿਸੇ ਨੇ ਕੀਤਾ ਨਹੀਂ ਗਾ, ਅਤੇ ਇਸ ਕਰਕੇ ਅਸੀਂ ਕਰਮਚਾਰੀ ਨੂੰ ਗਾਈਡ ਵੀ ਕਰਾਂਗੇ ਸਰਕਾਰ ਦੇ ਰੂਲਾਂ ਦਾ ਅਨੁਸਾਰ ਅਤੇ ਕੰਮ ਵੀ ਲਵਾਂਗੇ। ਜੇ ਕੋਈ ਲੋਕਾਂ ਨੂੰ ਕੋਈ ਕਰਮਚਾਰੀ ਪਰੇਸ਼ਾਨ ਕਰਦਾ, ਫਿਰ ਅਸੀਂ ਉਸ ਕਰਮਚਾਰੀ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਵੈਸੇ ਕਰਮਚਾਰੀ ਵੱਲੋਂ ਪਬਲਿਕ ਨੂੰ ਕੋਈ ਸ਼ਿਕਾਇਤ ਨਹੀਂ ਹੋਣ ਦੇਵਾਂਗੇ।
ਬਿਲਕੁਲ ਜੀ। ਡਾਕਟਰ ਸਾਹਿਬ, ਇੱਕ ਜੈਤੋ ਦੇ ਵਿੱਚ ਸਮੱਸਿਆਵਾਂ ਕਾਫੀ ਹੈ, ਜੇ ਆਪਾਂ ਸਟਰੀਟ ਲਾਈਟਾਂ ਦੀ ਗੱਲ ਕੀਤੀ ਜਾਵੇ ਜਾਂ ਸੀਵਰੇਜ ਦੀ ਸਮੱਸਿਆ ਦੀ ਕਾਫੀ ਦਿੱਕਤ ਆ ਰਹੀ ਹੈਗੀ, ਕਿਸ ਤਰ੍ਹਾਂ ਪਹਿਲ ਦੇ ਆਧਾਰ ਤੇ ਹੱਲ ਕਰੋਗੇ?
ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਉਹ ਤਾਂ ਆਉਂਦੀ ਹੈ ਕਿ ਜਿਹੜਾ ਰੇਜਿੰਗ ਮਾਈਨ ਹੈ, ਪਾਈਪ ਹੈਗੀ, ਉਹ ਟੁੱਟ ਜਾਂਦੀ ਸੀਗੀ। ਹੁਣ ਉਹ ਐਮਐਲਏ ਸਾਹਿਬ ਦੀ ਕੋਸ਼ਿਸ਼ਾਂ ਦੇ ਨਾਲ ਉਹ 11 ਕਰੋੜ ਰੁਪਏ ਆ ਚੁੱਕਿਆ ਹੈ, ਕੰਮ ਸ਼ੁਰੂ ਹੋ ਗਿਆ ਹੈ ਤੇ ਉਹ ਕੰਮ ਅਗਲੇ 2-3 ਮਹੀਨਿਆਂ ਵਿੱਚ ਮੁਕੰਮਲ ਹੋ ਜਾਊਗਾ ਤੇ ਸੀਵਰੇਜ ਸਮੱਸਿਆ ਦਾ ਉਵੇਂ ਹੱਲ ਹੋ ਜਾਏਗੀ।
ਜੀ।
ਜਿਹੜੀ ਹੈਗੀ ਹੈ ਲਾਈਟਾਂ ਦੀ ਜਾਂ ਸਫਾਈ ਦੀ, ਉਹਦੇ ਵਾਸਤੇ ਇਹ ਹਰ ਵਾਰਡ ਦੇ ਵਿੱਚ ਇੱਕ ਆਟੋ ਰਿਕਸ਼ਾ ਜਿਹੜਾ ਕੂੜਾ ਚੱਕਣ ਵਾਲਾ ਹੈਗਾ, ਉਹ ਆ ਜਾਊਗਾ, ਉਹਦਾ ਮਤਾ ਪੈ ਚੁੱਕਿਆ ਹੈ, ਟੈਂਡਰ ਲੱਗਣੇ ਹੈ, ਉਹ ਸਮੱਸਿਆ ਹੱਲ ਹੋ ਜਾਏਗੀ। ਜਿਹੜਾ ਹੈਗਾ ਗੈਸ ਪਾਈਪ ਕੰਪਨੀ ਨੇ ਜਿਹੜੀਆਂ ਗਲੀਆਂ ਪੱਟਤੀਆਂ, ਟੋਏ ਪਏ ਹੋਏ ਹੈ, ਉਹਦੇ ਟੈਂਡਰ ਲੱਗ ਚੁੱਕੇ ਹੈ। ਹੁਣ ਉਹ ਅਗਲੇ 1 ਜਾਂ 1.5 ਮਹੀਨੇ 'ਚ ਜਦੋਂ ਟੈਂਡਰ ਖੁੱਲ੍ਹ ਗਏ, ਉਹ ਠੇਕੇਦਾਰ ਉਹਦੀ ਰਿਪੇਅਰ ਸਾਰੀ ਗਲੀ ਦੀ ਕਰ ਦੂਗਾ। ਤੇ ਅਸੀਂ ਇੱਕ ਕੋਈ ਵੀ ਠੇਕਾ, ਚਾਰ ਪੰਜ ਠੇਕੇ ਇੱਕ ਠੇਕੇਦਾਰ ਨੂੰ ਦਿੰਦੇ, ਇੱਕ ਠੇਕਾ ਇੱਕ ਠੇਕੇਦਾਰ ਨੂੰ ਦੇਵਾਂਗੇ ਵੀ ਤਾਂ ਜੋ ਜੇ ਚਾਰ ਠੇਕੇਦਾਰ ਹੈ ਤਾਂ ਚਾਰੇ ਇੱਕੋ ਦਮ ਕੰਮ ਕਰਕੇ ਉਹ ਸਮੇਂ ਤੋਂ ਪਹਿਲਾਂ ਕੰਮ ਨਿਬੇੜ ਦੇਣ।
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਕੰਮ ਅਧੂਰੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇ।
ਸਾਰੇ ਕੰਮ ਪਹਿਲ ਦੇ ਆਧਾਰ 'ਤੇ ਕਰਾਂਗੇ, ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ। ਮਤਲਬ ਕਿ ਇਹ ਸਮਝ ਲਓ ਵੀ ਮੈਂ ਇਕੱਲਾ ਪ੍ਰਧਾਨ ਨਹੀਂ ਬਣਿਆ, ਜੈਤੋ ਮੰਡੀ ਦਾ ਬੱਚਾ ਬੱਚਾ ਪ੍ਰਧਾਨ ਬਣ ਗਿਆ। ਉਹ ਜਦੋਂ ਮਰਜ਼ੀ ਜੋ ਮਰਜ਼ੀ ਕੰਮ ਸੋਚ ਲੇ ਵੀ ਇਹ ਕੰਮ ਕਰਨਾ ਹੈ ਜਾਂ ਸੁਝਾਅ ਦੇਣਾ ਹੈ, ਉਹ ਲੋਕ ਹਿੱਤ ਵਿੱਚ ਜਿਹੜਾ ਹੋਊਗਾ ਉਹ ਕਰ ਹੀ ਦੇਣਾ ਕੰਮ ਅਸੀਂ।
ਪਹਿਲ ਕਦਮੀ ਕਰਦੇ ਹੋਏ ਕੋਈ ਸੁਝਾਅ ਬਾਕਸ ਜਾਂ ਕੰਪਲੇਂਟ ਬਾਕਸ ਵੀ ਨਗਰ ਕੌਂਸਲ ਦੇ ਵਿੱਚ ਲਗਾਇਆ ਜਾਏਗਾ?
ਹਾਂ, ਅਸੀਂ ਬਲਕਿ ਜਿੰਨੀਆਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਹਰ ਸੰਸਥਾ ਦੇ ਵਿੱਚੋਂ ਇੱਕ ਇੱਕ ਸਿਆਣਾ ਮੈਂਬਰ ਲਵਾਂਗੇ, ਜਿਹੜੇ ਉਹਨਾਂ ਤੋਂ ਸੁਝਾਅ ਵੀ ਲਵਾਂਗੇ ਤੇ ਉਹਨਾਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ, ਸਾਰੇ ਐਮਸੀ ਸਹਿਯੋਗ ਦੇ ਨਾਲ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਵਿੱਚ ਮੁਕੰਮਲ ਵਧੀਆ ਕੰਮ ਕਰਾਂਗੇ ਤੇ ਕਿਸੇ ਵੀ ਵਾਰਡ ਵਿੱਚ ਅਸੀਂ ਭੇਦਭਾਵ ਨਹੀਂ ਕਰਾਂਗੇ। ਸਾਡੇ ਸਾਰੇ ਐਮਸੀ ਤੇ ਸਾਰੇ ਵਾਰਡ ਸਾਡੇ ਆਪਦੇ ਹੈ, ਕੋਈ ਬੇਗਾਨੇ ਨਹੀਂ ਹੈ। ਇਹ ਸਾਡਾ ਸਾਰਾ ਸ਼ਹਿਰ ਸਾਡਾ ਆਪਦਾ ਹੈ।
ਜੀ, ਨਵੇਂ ਬਣੇ ਪ੍ਰਧਾਨ ਡਾਕਟਰ ਹਰੀਚੰਦ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਇਹੀ ਸੀਗਾ ਵੀ ਜਿਹੜੇ ਸਮੱਸਿਆਵਾਂ ਕੋਈ ਵੀ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, India news Punjab, Jaito.